ਸਮੇਂ-ਸਮੇਂ ਅਨੁਸਾਰ ਬੀਬੀ ਕੰਗਣਾ ਜਿਹੜੀ ਉਹ ਸਿੱਖਾਂ ਪ੍ਰਤੀ ਬਹੁਤ ਹੀ ਜ਼ਹਿਰ ਉਗਲੱਛਦੀ ਰਹੀ ਹੈ। ਕਦੇ ਦਿੱਲੀ ਮੋਰਚਾ ਜਿਹੜਾ ਕਿਸਾਨ ਮੋਰਚਾ ਸੀ, ਸਾਡੀਆਂ ਮਾਤਾਵਾਂ ਨੂੰ ਮਾੜਾ ਬੋਲਦੀ ਰਹੀ, ਕਦੇ ਲੜਕੀ ਨਾਲ ਚੰਡੀਗੜ੍ਹ ਹੋਣਾ, ਉਦੋਂ ਸਿੱਖ ਅੱਤਵਾਦੀ ਕਹਿਣਾ ਵੀ ਇਹ ਲੜਕੀ ਅੱਤਵਾਦੀਆਂ ਦੀ ਆ, ਜਾਂ ਸਮੇਂ-ਸਮੇਂ ਅਨੁਸਾਰ ਉਹਦੇ ਰੋਜ਼ਾਨੇ ਵਿੱਚ ਹੀ ਮੋਦੀ ਹੋਰਾਂ ਨੇ ਉਹਨੂੰ, ਕਿਉਂਕਿ ਜਿਹੜਾ ਵੀ ਸਿੱਖਾਂ ਪ੍ਰਤੀ ਜ਼ਹਿਰ ਉਗਲੱਛੇਗਾ ਉਹਨੂੰ ਅਹੁਦੇ ਦੇ ਕੇ ਨਵਾਜਣਾ, ਤੇ ਉਹਨੂੰ ਬੀਬੀ ਨੂੰ ਐਮਪੀ ਬਣਾਇਆ ਗਿਆ। ਹੁਣ ਉਹ ਬੀਬੀ ਕੁਝ ਹੀ ਹਰਕਤ ਕਰਦਿਆਂ ਹੋਇਆਂ ਵੀ ਸੰਤ ਜਰਨੈਲ ਸਿੰਘ ਦਾ ਕਿਰਦਾਰ ਵਿਖਾ ਰਹੀ ਹੈ ਵੀ ਉੱਨੀ ਸੌ ਪਝੱਤਰ ਵਿੱਚ ਐਮਰਜੰਸੀ ਦੌਰਾਨ ਉਹ ਖਾਲਿਸਤਾਨ ਮੰਗਦੇ ਸੀ। ਕੋਰਾ ਝੂਠ ਆ। ਉਦੋਂ ਤਾਂ ਸੰਤ ਬਾਬਾ ਕਰਤਾਰ ਸਿੰਘ ਜੀ khalsa ਜੀ ਨੇ ਇਹ ਪਝੱਤਰ ਵਿੱਚ ਐਮਰਜੰਸੀ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਸੈਂਤੀ ਨਗਰ ਕੀਰਤਨ ਕੱਢੇ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਤਾਂ ਉਹਨਾਂ ਦੇ ਦੇਹਾਂਤ ਤੋਂ ਮਗਰੋਂ ਦਮਦਮੀ ਟਕਸਾਲ ਦੇ ਮੁਖੀ ਬਣੇ। ਸੋ ਇਹੋ ਜਿਹਾ ਸਿੱਖਾਂ ਪ੍ਰਤੀ ਸਿੱਖਾਂ ਦਾ ਕਿਰਦਾਰ ਨੀਵਾਂ ਵਿਖਾਉਣ ਵਾਸਤੇ ਇਹ ਫਿਲਮਾਂ ਬਣਾਈਆਂ ਜਾ ਰਹੀਆਂ ਨੇ। ਜਿਹੜੀਆਂ ਸਿੱਖਾਂ ਦੀਆਂ ਫਿਲਮਾਂ ਨੇ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਜਾਂ ਹੋਰ ਸਿੱਖਾਂ ਦੀਆਂ ਕੁਰਬਾਨੀਆਂ ਦੀਆਂ ਫਿਲਮਾਂ, ਉਹਦੇ ਤੇ ਤਾਂ ਬੈਨ ਲੱਗ ਜਾਂਦਾ ਹੈ। ਤੇ ਇਹੋ ਜਿਹੀਆਂ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਜਿਹੜੀਆਂ ਫਿਲਮਾਂ ਬਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ। ਮੈਂ ਸਮਝਦਾ ਵੀ ਇਹੋ ਜਿਹੀਆਂ ਫਿਲਮਾਂ।